ਮੈਂ ਉਮੀਦ ਕਰਦਾ ਵੀ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੈਂ ਅੱਜ ਜੋ ਕਿ ਆਪਣਾ 78 ਸਾਲ ਸਾਨੂੰ ਹੋ ਗਏ ਆਜ਼ਾਦ ਹੋਇਆਂ ਨੂੰ, ਸਾਡਾ 79th ਜਿਹੜਾ ਇੰਡੀਪੈਂਡੈਂਸ ਡੇ 15 ਅਗਸਤ ਨੂੰ ਸਾਡਾ ਆ ਰਿਹਾ, ਉਹਦੀ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਤੁਹਾਡੇ ਸਾਰਿਆਂ ਦੇ ਘਰੇ ਪ੍ਰਮਾਤਮਾ ਖੁਸ਼ੀਆਂ ਖੇੜੇ ਲਾਈ ਰੱਖੇ ਤੇ ਤੁਸੀਂ ਤਰੱਕੀਆਂ ਮਾਣੋ ਤੇ ਚੜ੍ਹਦੀ ਕਲਾ ਦੇ ਵਿੱਚ ਰਹੋ। ਆਪਾਂ ਇਸ ਦੇਸ਼ ਦੇ ਨਾਗਰਿਕ ਹੋਣ ਦੇ ਨਾਲ ਨਾਲ ਆਪਣੇ ਹੱਕਾਂ ਲਈ ਵੀ ਲੜੀਏ। ਜੋ ਆਪਾਂ ਪਿਛਲੇ ਦਿਨਾਂ ਦੇ ਵਿੱਚ ਵੋਟ ਚੋਰੀ ਦਾ ਵੀ ਜੋ ਸਿਲਸਿਲਾ ਅਸੀਂ ਦੇਖਿਆ, ਉਹਦੇ ਬਾਰੇ ਵੀ ਆਪਾਂ ਅਵੇਅਰ ਹੋਈਏ ਤੇ ਆਪਣੇ ਆਸ ਪੜੋਸ 'ਚ ਆਪਣੀ ਵੋਟਰ ਲਿਸਟਾਂ 'ਚ ਚੈੱਕ ਕਰੀਏ, ਕੋਈ ਫਾਲਸ ਇੱਦਾਂ ਦੇ ਬੰਦੇ ਤਾਂ ਨਹੀਂ, ਕਿਉਂਕਿ ਇਹ ਵੀ ਸਾਡੀ ਇੱਕ ਆਜ਼ਾਦੀ ਤੇ ਡਾਕਾ ਹੈ। ਤੇ ਜਿੱਥੇ ਜੇ ਸਾਡਾ ਡੈਮੋਕ੍ਰੇਸੀ, ਜੋ ਸਾਨੂੰ ਆਜ਼ਾਦ ਹੱਕ ਸਾਨੂੰ ਮਿਲੇ ਨੇ, ਜੇ ਉਹਨਾਂ ਤੇ ਹੀ ਡਾਕਾ ਵੱਜ ਗਿਆ ਤਾਂ ਡੈਮੋਕ੍ਰੇਸੀ ਦਾ ਵੀ ਕੋਈ ਫਾਇਦਾ ਨਹੀਂ। ਤਾਂ ਇਸ ਇੰਡੀਪੈਂਡੈਂਸ ਡੇ ਨੂੰ ਆਪਾਂ ਜਿਹੜਾ ਆਪਦੀ ਜਿਹੜੀ ਸਾਡੀ ਸਭ ਤੋਂ ਵੱਡੀ ਪਾਵਰ ਹੈ VOTING ਦੀ, ਉਹਦੇ ਨਾਲ ਜੋੜ ਕੇ ਜੇ ਦੇਖੀਏ ਤਾਂ ਆਪਾਂ ਸਤਰਕ ਹੋਈਏ। ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਇੰਡੀਪੈਂਡੈਂਸ ਡੇ ਦੀਆਂ ਲੱਖ ਲੱਖ ਮੁਬਾਰਕਾਂ। ਧੰਨਵਾਦ।